ਤੁਸੀਂ ਸੱਚੋ ਸੱਚ ਦੱਸਿਓ, ਸਹੁੰ ਖਾ ਕੇ ਦੱਸਿਓ ਵੀ ਹੱਡੀਆਂ ਨੂੰ ਦੇਖ ਕੇ ਤੁਸੀਂ ਸੋ ਕਿਊਟ ਕਹਿ ਸਕਦੇ ਹੋ? ਬੰਦੇ ਦੀਆਂ ਹੱਡੀਆਂ ਤੁਹਾਡੇ ਮੂਹਰੇ ਐ ਖੜੀਆਂ ਹੋਣ, ਉਹਨੂੰ ਤੁਸੀਂ ਕਿਵੇਂ ਸੋ ਕਿਊਟ ਕਹਿ ਦੋਗੇ? ਜਾਂ ਕਿਸੇ ਜਾਨਵਰ ਦੀਆਂ ਹੀ ਲਾ ਮੈਂ ਬਾਏ ਕਰ ਲੈਣ। ਤੇ ਮੈਂ ਕਿਹਾ ਮੇਰੇ ਕੋਲ ਤਾਂ ਪੰਗਾ, ਮੈਂ ਕਿਹਾ 6 ਪੰਗਾ ਪਹਿਲਾਂ ਹੀ। ਉਹ ਡਰ ਗਈ ਸੀ ਬੀਬੀ। ਬੀਬੀ ਨੇ ਆਖਿਆ ਕਿਤੇ ਮੂਹਰੇ ਹੀ ਆਉਣ ਲੱਗਿਆ। ਨਹੀਂ ਬੀਬੀ, ਹਜੇ ਅਸੀਂ ਇੰਨੇ ਦੁਖੀ ਨਹੀਂ ਹੈਗੇ ਵੀ ਗੱਡੀ। ਉਹ ਸ਼ੀਸ਼ਾ ਥੋੜਾ ਜਿਹਾ ਗੰਦਾ, ਉਹ ਟੀਸੀ ਦੀ ਨਹੀਂ ਆ ਤਾਂ ਹਾਂ ਉੱਥੇ ਜਾਣਾ ਆਪਾਂ। ਮੈਨੂਅਲ ਕਰਕੇ ਹਨਾ 95 ਤੇ ਲਾਇਆ ਹੋਇਆ ਮੇਰਾ ਉਹ ਹਿੱਲ ਸਿਸਟਮ ਔਨ ਕੀਤਾ ਹੋਇਆ ਤੇ ਵਾਧਾ ਪੂਰਾ, ਬਾਹਲੀ ਤਕੜੀ ਹਿੱਲ ਸੀ ਨਾਲੇ ਆਹ। ਮਿਲੋ ਇਸ ਗੋਰੇ ਨੂੰ। ਆਹ ਦੇਖਿਓ ਇੱਥੇ ਉਹ ਤੇ ਔਂਕੇ ਡਿੱਗੀ ਜਾਂਦੇ ਨੇ ਨਾ, ਤੇ ਡੇਂਜਰਸ ਗੁੱਡ ਦਾ ਲੋਡ ਹੈਗਾ। ਉਹ ਦੇਖੋ 12 63 3 ਵਾਲਾ। ਦੁਬਾਰੇ ਗਿਆ ਮੈਂ, ਬਾਈ ਤੇਰੇ ਲੀਕ ਹੋਈ ਜਾਂਦਾ ਕੁਛ। ਉਹ ਬਾਬੇ ਜਦੋਂ ਮੈਂ ਗਾਂਹ ਜਾ ਕੇ ਦੇਖਿਆ ਤੇ ਉਹਦੇ ਤਾਂ ਡੇਂਜਰਸ ਗੁੱਡ ਦਾ ਲੋਡ ਆ। ਬਾਈ ਕਹਿੰਦਾ ਮੈਂ ਪੁਲਿਸ ਕਾਲ ਕਰਦਾ। ਮੈਂ ਪਹਿਲਾਂ ਉਹਦੀ ਡਿਸਪੈਚ ਨੂੰ ਕਰ ਡੇ ਐਂਡ ਰੋਜ਼ ਨੂੰ ਫੇਰ। ਪਰਮਾਤਮਾ ਭਲੀ ਕਰੇ, ਸਕੇਲਾਂ ਤੋਂ ਬਚਾਵੇ। ਤੇ ਆ ਗਾਂਧੀ ਦੇ ਸਿਰ ਵਰਗਾ ਨਿਕਲਿਆ ਪਿਆ ਆ। ਹਾਂਜੀ, ਕੀ ਹਾਲ ਚਾਲ ਆ? ਮੈਨੂੰ ਐ ਕਹਿੰਦਾ ਆਹ ਨਹੀਂ ਸੀ ਪਤਾ ਵੀ ਇੱਧਰ ਹਨਾ ਟਿਮ ਹੋਟਨ ਵੀ ਆ ਪੰਪ ਤੇ ਆ, ਇਹਦਾ ਡਰਾਈਵ ਥਰੂ ਹੈਗਾ। ਮੈਂ ਤਾਂ ਸਵੇਰ ਉੱਠ ਕੇ ਦੇਖਿਆ, ਮੈਂ ਕਿਹਾ ਵੀ ਰਾਤ ਤਾਂ ਸਗੋਂ ਟਰੱਕ ਗਿਣਤੀ ਦੇ ਸੀ, ਵੀ ਸਵੇਰ ਇੰਨੇ ਆ ਆ ਕੇ ਕਾਹਤੋਂ ਖੜੀ ਜਾਂਦੇ ਆ ਇੱਥੇ? ਕਿਉਂਕਿ ਇੱਕ ਤਾਂ A&W ਹਨਾ, ਨਾਲ ਹੀ ਟਿਮ ਹੋਟਨ ਆ, ਜਿਹਨੇ ਕੋਈ ਖਾਣਾ ਪੀਣਾ ਹੁੰਦਾ ਸਾਰੇ ਇੱਥੇ ਹੀ ਬ੍ਰੇਕ ਖਿੱਚਦੇ ਆ ਕੇ। ਮੈਂ ਵੀ ਆਖਿਆ ਕਿਆ ਚੱਕਰ ਹੈ ਵੀ ਚੱਕਰ। ਤੇਲ ਨਾ ਪਾਉਣਾ ਪਊਗਾ ਨਿੱਪੀਗਨ ਤੋਂ। ਕੱਲ ਉੱਥੇ ਨਾ ਪਾਉਂਦਾ ਸੀ ਮੈਂ ਰੀਫਰ ਚ ਤੇ ਪੰਪ ਹੀ ਨਹੀਂ ਚੱਲਿਆ, ਉਹਦੀ ਨਿਊਜ਼ਲ ਲੀਕ ਸੀਗੀ ਤੇ ਕੱਟ ਹੀ ਮਾਰੀ ਜਾਂਦਾ ਸੀ। ਮੈਂ ਕਿਹਾ ਚੱਲ ਬਹੁਤ ਆ, ਪਰ ਇਹ ਤੇਲ ਖਾਈ ਬੜਾ ਗਿਆ ਰਾਤੇ ਰਾਤ। ਨਿੱਪੀਗਨ ਪਹੁੰਚ ਜੇ। ਆ ਦੇਖੀ ਟਾਇਰ ਐ ਵਿਨੀਪੈਗ ਪਹੁੰਚ ਜਾਣ। ਮੰਦੜੇ ਹਾਲ ਹੀ ਆ ਟਾਇਰਾਂ ਵਾਲੇ ਤਾਂ। ਵਾਹਿਗੁਰੂ ਸੱਚਾ ਪਾਤਸ਼ਾਹ।
ਉੱਥੇ ਨਾ ਸੂ ਸੈਂਟ ਮੈਰੀ ਜਾ ਕੇ ਰੋਕਦੇ, ਨਾਲ ਤਾਂ ਸ਼ੀਸ਼ਾ ਬਹੁਤ ਗੰਦਾ, ਇਹ ਸਾਫ਼ ਕਰਦੇ ਆ ਤੇ ਨਾਲੇ ਆਪ ਸ਼ਾਵਰ ਸ਼ੂਵਰ ਲੈਨੇ ਆ ਯਾਰ। ਚੱਲ ਚੱਲ ਕਾਰ ਵਾਲੇ ਬਾਈ, ਕਾਰ ਵਾਲੇ ਬਾਈ, ਚੱਲ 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 ਚੱਲ। ਤੁਸੀਂ ਸਾਰੇ ਜਾਣੇ ਨਾ ਉਹਦੇ ਸਰੀ ਵਾਲ ਦੇ ਭਰੋਵਾਲ ਦੇ ਬਲੌਗ ਦੇਖਦੇ ਹੋਵੋਗੇ ਤੇ ਆਹ ਫਿਰਦਾ ਉਹ ਓਂਟਾਰੀਓ ਚ ਆਹ ਸੀ। ਹੋਰ ਭਰੋਵਾਲ ਜੀ ਠੀਕ ਠਾਕ ਸਭ ਰਾਜੀ ਖੁਸ਼ੀ? ਉਹ ਟੂਰ ਕਰਦਾ ਨਾ ਹੁਣ ਇੱਧਰ ਓਂਟਾਰੀਓ ਵਿੱਚ ਦੀ ਵਾਪਸ ਸਰੀ ਨੂੰ ਜਾ ਰਿਹਾ ਹੈਗਾ। ਇਹ ਪਤਾ ਨਹੀਂ ਕਾਹਤੋਂ ਬ੍ਰੇਕ ਲਵਾਤੇ। ਫੋਰ ਵੇ ਫਲੈਸ਼ਰ ਛੱਡ ਦੋ ਕਹਿੰਦੇ, ਪਿੱਛੇ ਵੀ ਟ੍ਰੈਫਿਕ ਆ ਮੇਰੇ ਵੀਰਿਓ। ਇਹ 90 ਕਿਲੋਮੀਟਰ ਰਹਿ ਗਿਆ, 100 ਹੀ ਰਹਿ ਗਿਆ, 102 ਪੈਟਰੋ। ਸ਼ਾਵਰ ਲਈਏ ਯਾਰ ਜਾ ਕੇ। ਇਹ ਨਾ ਸੜਕ ਨਵੀਂ ਬਣਦੀ ਹੈ ਤੇ ਪੁਰਾਣੀ ਸੜਕ ਨੂੰ ਦੇਖਿਓ ਕਿਵੇਂ ਪੱਟ ਪੱਟ ਸਿੱਟੀ ਜਾਂਦਾ, ਉਹਦਾ ਬੂਰਾ ਬਣਾ ਬਣਾ ਦੁਬਾਰੇ ਬੱਜਰੀ ਬਣਾਈ ਜਾਂਦੇ ਆ। ਐਵੇਂ ਥੋੜਾ ਇਹ ਕੰਟਰੀਆਂ ਅੱਗੇ ਆ। ਤੇ ਤੂੰ ਦੇਖ ਇਹ ਪੱਟੀ ਜਾਂਦਾ ਹਨਾ ਉਹਨੂੰ, ਆ ਜਿਹੜਾ ਇਹ ਚੱਕੀ ਜਾਂਦਾ ਨਾਲ ਹੀ। ਆਹ ਦੇਖੋ ਦੁਬਾਰੇ ਚੱਕ ਕੇ ਆਹ ਸਾਰੀ ਪੱਟੀ ਜਾਂਦਾ ਗਾ ਉੱਥੋਂ ਤੇ ਆ ਮਗਰ ਦੀ ਮਗਰ ਬਣਾਈ ਜਾਂਦਾ। ਕਿਉਂ ਬਾਰੀ ਨਾਲ ਹੀ ਮਸ਼ੀਨਾਂ ਲੱਗੀਆਂ ਹੋਈਆਂ, ਮੂਹਰੇ ਦੋ ਪੱਟੀ ਜਾਂਦੀਆਂ, ਉਹਨੂੰ ਇੱਕ ਵਿਚਾਲਿਓਂ ਪੱਟਦਾ, ਇੱਕ ਮੁੜ ਕੇ ਦੂਜਾ, ਤੇ ਇੱਕ ਚੱਕੀ ਵੀ ਜਾਂਦਾ ਉਹੀ ਬੱਜਰੀ ਨਾਲ। ਤੇ ਮੈਨੂੰ ਲੱਗਦਾ ਉਸੇ ਬੱਜਰੀ ਨੂੰ ਮਿਕਸ ਕਰਕੇ ਦੁਬਾਰੇ ਪਾਈ ਜਾਂਦੇ ਆ ਫੇਰ, ਤੇ ਸੜਕ ਬਣ ਗਈ। ਸ਼ੀਸ਼ਾ ਥੋੜਾ ਜਿਹਾ ਜ਼ਿਆਦਾ ਗੰਦਾ ਹੈਗਾ। ਆ ਬਾਈ ਬੱਟੇ ਨਾ ਬਹੁਤ ਵੈਰੀ ਆ ਟਾਇਰਾਂ ਦੇ, ਉੱਥੇ ਜਾ ਕੇ ਦੇਖਣੇ ਪੈਣੇ ਆ, ਵਿੱਚ ਫਸ ਜਾਂਦੇ ਹੈਗੇ। ਚਾਈਨਾ ਵਾਲੇ ਟਾਇਰਾਂ ਦੀ ਗੁੱਡੀ ਹੁੰਦੀ ਆ ਥੋੜੀ ਜ਼ਿਆਦਾ ਡੂੰਘੀ, ਉਹਨਾਂ ਕੱਚੇ 'ਚ ਚੱਲ ਰਿਹਾ। ਆਹ ਦੇਖੋ ਆਹ ਕੁੱਟੀ ਜਾਂਦਾ ਰੋੜੀ ਕੁੱਟ ਨਾਲ ਤੇ ਸੜਕ ਬਣ ਗਈ। ਆਹ ਕੰਪਨੀ ਆ ਹੁਣ ਜਾਂਦੀ ਹੈ 107 ਤੇ ਹਨਾ, ਸੁਪਰ ਬੀ ਦੀ ਜਿਹੜੀ ਗੱਲ ਕਰਦਾ, ਇਹਨਾਂ ਦੇ ਬਹੁਤ ਟਰੱਕ ਮਿਲਦੇ ਆ। ਤੇ ਇਦੋਂ ਪਹਿਲਾਂ ਇਹ ਮੋੜਾਂ ਘੂੜਾਂ ਤੇ ਸੀਗਾ 70 ਦੀ ਸਪੀਡ ਤੇ। ਇਹ ਹੈ ਸਾਰੇ ਚੀਨੇ ਫੀਨੇ ਆ ਇਹਦੇ 'ਚ ਮੋਸਟਲੀ ਤੁਹਾਨੂੰ ਮਿਲਣਗੇ। ਤੇ ਪਰ ਇਹਨਾਂ ਨੇ ਆਹ ਡਬਲ ਮਾਰਨੀ ਮਾਰਨੀ ਹੈਗੀ ਵੀ ਭਜਾਉਣਾ ਟਰੱਕ ਨੂੰ ਡਬਲ ਲੇਨ ਤੇ। ਬਹੁਤ ਟਰੱਕ ਮਿਲੂਗਾ 11 17 ਤੇ ਇਹਨਾਂ ਦਾ। ਤੇ ਹੁਣ ਫੁੱਲ ਭਜਾ ਕੇ ਕ੍ਰਾਸ ਕੀਤਾ ਇਹਨੂੰ। ਮੈਂ ਨਾ ਇੱਥੇ ਹੁਣ ਤੇਲ ਪਾਈ ਜਾਂਦਾ ਸੀ, ਉੱਤੇ ਨੀ ਜਿਹੜੇ ਉਹ ਆਪਣਾ ਸਪਰੇਅ ਜੀ ਵੇਚੀ ਜਾਂਦੀ ਸੀ ਜਿਹਤੋਂ ਲਈ ਸੀ ਉਹ ਆਪਣਾ ਵਾਈਟ ਰਿਵਰ ਤੋਂ। ਇੱਥੇ ਵੀ ਦੋ ਤਿੰਨ ਮੁੰਡੇ ਫਿਰਦੇ ਆ ਵੇਚਦੇ। ਮੈਨੂੰ ਕਹਿੰਦਾ ਮੈਂ ਲੈ ਚੈੱਕ ਬਹੁਤ ਤੈਨੂੰ ਦਿਖਾਵਾਂ ਵੀ ਇਹ ਤੇ ਉਹ ਕਰਕੇ, ਮੈਂ ਕਿਹਾ ਦਿਖਾ। ਤੇ ਆਪੇ ਇਹਦੇ ਨਾਲੇ ਸ਼ੀਸ਼ੇ ਉੱਚੇ ਸਾਫ਼ ਹੋ ਗਿਆ ਆਪਣੇ, ਉਹਦੇ ਨਾਲ ਕਰ ਗਿਆ। ਮੈਨੂੰ ਕਹਿੰਦਾ ਬਾਏ ਕਰ ਲੈ ਤੇ ਮੈਂ ਕਿਹਾ ਮੇਰੇ ਕੋਲ ਤਾਂ ਪੰਗਾ, ਮੈਂ ਕਿਹਾ 6 ਪੰਗਾ ਪਹਿਲਾਂ ਹੀ। ਆ ਕੇ ਪੁਲਿਸ ਨੂੰ ਨਿਆਉਜਲ ਕਿਹੜੀ ਨਹੀਂ ਰੱਖੀ ਕੰਜਰ ਦਿਓ।
ਸਾਰਾ ਕੁਝ ਤਾਂ ਸਹੀ ਹੈ ਯਾਰ। ਉਹ ਤਾਂ ਚੱਲੀ ਨਹੀਂ ਨਿਊਜ਼ਲ। ਮੈਂ ਚੱਲ ਇੱਥੋਂ ਨਾ ਸ਼ਾਵਰ ਲੈ ਕੇ ਆਉਣੇ ਆ, ਨਿੱਪੀਗਨ ਜਾ ਕੇ ਹੀ ਤੇਲ ਭਰ ਲਾਂਗੇ। ਸੇਮ ਪ੍ਰਾਈਜ਼ ਹੀ ਆ ਦੋਨਾਂ ਦਾ, ਸੂ ਸੈਂਟ ਮੇਰੀ ਦਾ ਤੇ ਨਿੱਪੀਗਨ ਦਾ। ਕਹਾਂ ਲਗਾਏਂ, ਕਹਾਂ ਲਗਾਏਂ? ਨਹੀਂ, ਮੈਨੂੰ ਨਾ ਹੋਰ ਪੰਪ ਚਲਾਉਣਾ ਪੈ ਰਿਹਾ ਸੀ। ਉਹ ਨਿਊਜ਼ਲ ਦਾ ਖਣੀ ਕੀ ਕਹੀ ਜਾਂਦਾ ਸੀ। ਉਹ ਸਾਰੀਆਂ ਨਿਊਜ਼ਲਾਂ ਵੀ ਦੁਬਾਰੇ ਦੁਬਾਰੇ ਰੱਖਤੀਆਂ, ਪਰ ਚੱਲਿਆ ਨਹੀਂ ਕਹਿੰਦੇ। ਜਿਵੇਂ ਆਹ ਟਰੱਕ ਖੜਾ ਮੈਨੀਟੋਲਨ ਦਾ, ਇਹ ਪਾਰਕਿੰਗ ਸਭ ਤੋਂ ਖਤਰੇ ਵਾਲੀ ਹੁੰਦੀ ਆ, ਖੂੰਜੇ ਵਾਲੀ ਹੋ ਗਈ, ਕਿਉਂਕਿ ਮੋੜਨ ਲੱਗੇ ਕਈ ਬੇਵਕੂਫ ਆ ਜਿਹੜੇ ਦੇਖਦੇ ਨਹੀਂ ਤੇ ਭੰਨ ਕੇ ਤੁਰ ਜਾਂਦੇ ਆ ਸਾਰਾ ਕੁਝ। ਐ ਵੀ ਮੰਨ ਲਾ ਮੈਂ ਧਿਆਨ ਕਿਤੇ ਹੋਰੋਂ, ਮੈਂ ਉਧਰੋਂ ਨੇੜੇ ਮੋੜਦਾ ਤੇ ਪਿੱਛੋਂ ਟ੍ਰੇਲਰ ਨੇ ਤਾਂ ਥੱਲੇ ਹੀ ਮੁੜਨਾ, ਤਾਂ ਕਰਕੇ ਸਭ ਤੋਂ ਖਤਰੇ ਵਾਲੀ ਪਾਰਕਿੰਗ ਹੁੰਦੀ ਆ। ਸ਼ਾਵਰ ਨਾ ਕਲੀਨ ਕਰਨ ਵਾਲੇ ਆ, ਬਾਈ ਕਹਿੰਦਾ 5 ਮਿੰਟ ਬਹਿ ਜਾ। ਮੈਂ ਕਿਹਾ ਕੋਈ ਚੱਕਰ ਨਹੀਂ, ਪਰ ਜਾਏਂਗੇ ਹਮ ਸ਼ਾਵਰ ਲੈ ਕਰ ਹੀ ਕਾਲੀਆ। ਬੜੇ ਘੈਂਟ ਸੋਫੇ ਬਾਬਿਆ, ਪਹਿਲੀ ਵਾਰੀ ਬੈਠਾ। ਇਹ ਟਾਵਲ ਵੀ ਦੇ ਦਿੰਦੇ ਆ ਦੇਖੋ ਨਾਲ, ਆਪਣਾ ਤਾਂ ਆਪਣੇ ਕੋਲ ਹੈਗਾ ਹੀ ਆ। ਚਲੋ ਕਿਹਾ ਬਾਈ ਕਹਿੰਦਾ ਇੱਥੇ ਬਹਿ ਜਾ, ਮੈਂ ਕਲੀਨ ਕਰਕੇ ਆਉਣਾ। ਅਸੀਂ ਨਹਾ ਕੇ ਆਏ ਆ ਤੇ ਬਾਹਰ ਬੱਦਲ ਵੀ ਹੋ ਗਏ ਆ। ਸੋਹਣਿਓ, ਕੀ ਕਹਿਣਾ ਚਾਹੋਗੇ ਤੁਸੀਂ? ਉਧਰ ਖੜਾ ਹੈ ਹਮਾਰਾ ਟਰੱਕ। ਪਾਣੀ ਇੰਨਾ ਕਿੱਧਰੋਂ ਆਇਆ ਕਿ ਤੇਲ ਡੋਲਤਾ ਕਿਸੇ ਨੇ, ਬੇਵਕੂਫ ਨੇ। ਤਾਂ ਟਿਮ ਤੇ ਜਾਇਆ ਜਾਵੇ ਕਿ ਨਾ, ਕਿਉਂਕਿ ਮੇਰੇ ਕੋਲੇ ਮਕਰੋਨੀ ਵੀ ਪਈ ਆ ਖਾਣ ਨੂੰ ਹਜੇ, ਤੇ ਪਰੌਠੇ ਵੀ ਪਏ ਆ ਮੇਥਿਆਂ ਵਾਲੇ। ਤੇ ਕੌਫੀ ਚੱਕਣ ਗਏ, ਚੱਕ ਹੀ ਲਿਆਉਣੇ ਆ ਚੱਲ। ਮੈਂ ਨਾ ਅਸਲ 'ਚ ਤਾਂ ਆ ਗਿਆ, ਮੇਰੇ ਚੱਪਲਾਂ ਪਾਈਆਂ ਹੋਈਆਂ ਸੀ ਸ਼ਾਵਰ ਲੈਣ। ਬਾਬੇ ਟ੍ਰੇਲਰ ਦਾ ਆਹ ਹਾਲ ਹੋਇਆ, ਮੈਂ ਤਾਂ ਧਿਆਨ ਹੀ ਨਹੀਂ ਮਾਰਿਆ। ਫੋਟੋ ਖਿੱਚਾਂ ਇਹਦੀ। ਕੀ ਕਰੋਗੇ ਯਾਰ, ਸੌਂਹ ਲੱਗੇ ਮੈਨੂੰ ਨਹੀਂ ਦਿਸਿਆ ਇਹ, ਐਵੇਂ ਕਹਦਾ। ਆਹ ਜ਼ਰੂਰ ਮੈਨੂੰ ਪਤਾ ਲੱਗ ਗਿਆ ਸੀ ਭੰਨਿਆ ਹੋਇਆ ਹੈਗਾ, ਇਹਦਾ ਨਹੀਂ। ਤੁਸੀਂ ਹਿਸਾਬ ਲਾ ਲਓ ਜ਼ੋਰ ਨਾਲ ਕਾਹੇ 'ਚ ਬੈਕ ਕਰਕੇ ਠੋਕਿਆ ਹੋਇਆ ਹੈਗਾ ਤੇ ਆ ਇਕੱਠਾ ਕਰਤਾ ਇਹਨੂੰ। ਮੈਂ ਨਾ ਚੱਪਲਾਂ ਪਾਈਆਂ ਹੋਈਆਂ ਸੀ, ਮੈਂ ਕਿਹਾ ਭੈੜਾ ਲੱਗਦਾ ਹੈਗਾ, ਸ਼ੂ ਪਾਏ ਅੱਗੇ ਫੇਰ ਜਾਂਦੇ ਆ। ਚਾਹ ਲਿਆਉਣ ਦਾ ਹੋਰ ਫਾਇਦਾ ਹੋ ਗਿਆ, ਚਾਬੀ ਬਾਹਰ ਹੀ ਸਿੱਟਤੀ ਸੀ, ਇਹ ਤਾਂ ਮੈਂ ਹੁਣ ਦੁਬਾਰੇ ਉਤਰਿਆ ਤਾਂ ਨਿਗਾਹ ਪੈ ਗਈ, ਤੇ ਨਹੀਂ ਐਂ ਤੁਰ ਜਾਣਾ ਸੀਗਾ। ਤੇ ਇਹਦੇ ਡਾਲਰ ਵੀ ਮੈਥੋਂ ਉਹਦੇ 40 45 ਲੈ ਲਏ ਸੀਗੇ ਬਣਾਉਣ ਦੇ। ਵਾਹ, ਫਾਇਦਾ ਹੋ ਗਿਆ ਚਾਹ ਕੌਫੀ ਚੱਕ ਕੇ ਲਿਆਉਣ ਦਾ ਟਿਮ ਤੋਂ। ਤੇ ਨਹੀਂ ਸੱਚੀ ਮੈਂ ਐਂ ਤੁਰ ਪੈਣਾ ਸੀਗਾ। ਤੇ ਅੱਗੇ ਇੱਕ ਕਮਾਈ ਸੀ, ਇਹ ਦਿਨ ਜੇਬ ਜੂਬ ਚੋਂ ਹੀ ਨਿਕਲ ਗਈ। ਉਹ ਸਾਹਮਣੇ ਆ ਟਿਮ ਹੋਰਟਨ, ਉਧਰ ਚੱਲਦੇ ਆ।
ਆ ਜੋ ਕਹਿੰਦੇ ਮਿੱਤਰੋ, ਕੌਫੀ ਕਿਨੇ ਕਿਨੇ ਪੀਣੀ ਆ ਤੇ ਟਰੱਕ 'ਚ ਜਾ ਕੇ ਖਾਧੀ ਜਾਊ, ਇਸਕੇ ਸਾਥ ਮੈਕਰੋਨੀ। ਠੰਡੀ ਠੰਡੀ ਆ, ਬਾਹਰ ਰੱਖ ਕੇ ਆਇਆ ਮੈਂ, ਥੋੜੀ ਜਿਹੀ ਉਹ ਹੋ ਜੂ, ਜਾ ਕੇ ਖਾਂਦੇ ਆ। ਹੁਣ ਆਹ ਰੋਡ ਹੀ ਬੜਾ ਬਿਜ਼ੀ ਆ। ਨਹੀਂ, ਹੋ ਗਿਆ ਇਧਰੋਂ ਖਾਲੀ ਓਏ। इसके बाद हम नांग जाएंगे। ना नांगा जाता है, ना टापा जाता है। ਉਹ ਡਰ ਗਈ ਸੀ ਬੀਬੀ। ਬੀਬੀ ਨੇ ਆਖਿਆ ਕਿਤੇ ਮੂਹਰੇ ਹੀ ਆਉਣ ਲੱਗਿਆ। ਨਹੀਂ ਬੀਬੀ, ਹਜੇ ਅਸੀਂ ਇੰਨੇ ਦੁਖੀ ਨਹੀਂ ਹੈਗੇ ਵੀ ਗੱਡੀ ਮੂਹਰੇ ਆ ਜਾਈਏ। ਹਜੇ ਜ਼ਿੰਦਗੀ ਗੁੱਡ ਆ। 43 ਮਿੰਟ ਦੀ ਆਹ ਪੈ ਗਈ, ਮੈਂ ਚੱਲ 1 ਘੰਟੇ ਦੀ ਪਾ ਦਿੰਨੇ ਆ, ਉਹੀ ਸਲੀਪ ਘੱਟ ਪਾਉਣੀ ਪਊਗੀ। ਤੇ ਆ ਜਾਓ ਫਿਰ, ਮੈਕਰੋਨੀ ਖਾ ਲਓ ਮੁੰਡਿਓ। ਆ ਵੀ ਰੋਡ ਤੇ ਕੰਮ ਕਰਦੇ ਫਿਰਦੇ ਆ, ਲਾਈਨਾਂ ਮਾਰਦੇ ਫਿਰਦੇ ਆ, ਹਨਾ। ਇਹਨਾਂ ਨੇ ਆਪਾਂ ਨੂੰ ਲਾਂਘਾ ਦੇਤਾ। ਉਦੋਂ ਤੁਸੀਂ ਦੇਖਿਆ ਬੰਦੇ ਨੇ 2 ਘੰਟੇ ਖਰਾਬ ਕੀਤੇ ਸੀ, ਤੇ ਇਹਨਾਂ ਨੇ ਵੀ ਤਾਂ ਹੁਣ ਲੰਘਾਇਆ ਹੀ ਆ, ਭਲਾ ਫੁੱਲ ਤੇ ਕਰਕੇ ਲੰਘਾਇਆ ਮੈਂ ਪਾਸਿੰਗ ਲੇਨ ਤੋਂ। ਤੇ ਉੱਤੇ ਵਾਲਿਆਂ ਨੇ, ਚਵਲਾਂ ਨੇ ਲਾਂਘਾ ਬੰਦ ਕਰਕੇ ਦਿੱਤਾ ਰੱਖਿਆ। ਉਹ ਜਿਵੇਂ ਨੀ ਕਿਸੇ ਨੂੰ ਮਸਾਂ ਕੋਈ ਕੰਮ ਲੱਭਿਆ ਹੁੰਦਾ, ਉਹ ਚੀਜ਼। ਤੇ ਇਹਨਾਂ ਨੇ ਵੀ ਤਾਂ ਪੇਂਟ ਕਰੀ ਜਾਂਦੇ ਆ, ਲੰਘਾਈ ਜਾਂਦੇ ਆ ਸਾਰਿਆਂ ਨੂੰ। ਤੇ ਉਹ ਚਵਲ ਨੇ ਉਹਦੇ ਕਿੰਨਾ ਖੱਜਲ ਕੀਤਾ ਸੀ ਬਾਬੇ, ਐ ਇੱਕ ਦੋ ਦੀ ਸਪੀਡ ਤੇ ਤੋਰ ਤੋਰ ਕੇ ਸਾਰਿਆਂ ਨੂੰ। ਤੇ ਜਮਾ ਨਹੀਂ, ਇਹ ਪਾਸਿੰਗ ਲੇਨ ਤੇ ਆ ਕੇ ਲਾਂਘਾ ਦੇ ਦਿੰਦੇ ਆ। ਉਹ ਸ਼ੀਸ਼ਾ ਥੋੜਾ ਜਿਹਾ ਗੰਦਾ, ਉਹ ਟੀਸੀ ਦੀ ਨਹੀਂ ਆ ਤਾਂ ਹਾਂ, ਉੱਥੇ ਜਾਣਾ ਆਪਾਂ। ਝੋਟੇ ਖਿੱਚ ਰੇਸ, ਖਿੱਚ ਖਿੱਚ। ਉੱਥੇ ਜਾਂਦਾ ਜਾਂਦਾ 50 ਤੇ ਹੀ ਰਹਿ ਜਾਣਾ। 105 7 ਤੇ ਆ, 50 ਤੋਂ ਵੀ ਘਟ ਜਾਣੀ ਆ ਸਪੀਡ। ਬਾਹਲੀ ਤਗੜੀ ਚੜ੍ਹਾਈ ਬਣਦੀ ਆ ਬਾਬੇ ਇਹ। ਨਿੱਪੀਆਂ ਰਹਿ ਗਿਆ 174 ਕਿਲੋਮੀਟਰ ਮੋੜ। ਯਾਰ ਮੇਰੇ ਨਾਲ ਕੈਮਰੇ 'ਚ ਪ੍ਰੋਬਲਮ ਆ ਗਈ ਆ ਬਾਬੇ, ਇਹਦੇ 'ਚ, GoPro 'ਚ। ਤੇ ਜਿਹੜੀ ਵੀ ਇਹਦੇ ਨਾਲ ਵੀਡੀਓ ਬਣਾਉਣਾ ਤਾਂ ਹੀ ਛੋਟੀਆਂ ਬਣ ਰਹੀਆਂ। ਉਹ ਮੈਨੂੰ ਪਤਾ ਨਹੀਂ ਸੀ ਹਨਾ, ਤੇ ਬਣਾ ਬਣਾ ਕੇ ਤੇ ਕੀ ਮੈਨੂੰ ਤਾਂ ਇਹ ਸੀ ਇੱਕ ਅੱਧੀ ਵੀਡੀਓ ਖਰਾਬ ਹੋਈ ਉਹ, ਤੇ ਉਹ ਮਾੜੀ ਜਿਹੀ ਆਵਾਜ਼ ਆਉਂਦੀ ਆ, ਮੁੜ ਕੇ ਆਵਾਜ਼ ਨਹੀਂ ਆਉਂਦੀ, ਤੇ ਨਾ ਹੀ ਉਹ ਕੈਪਕਟ ਤੇ ਡਾਊਨਲੋਡ ਹੁੰਦੀਆਂ ਉਧਰ। ਪਤਾ ਨਹੀਂ ਕੀ ਚੱਕਰ ਚੱਲਿਆ ਹੁਣ, ਮੈਮਰੀ ਕਾਰਡ ਦਾ ਚੱਕਰ ਆ ਜਾਂ ਕੀ ਚੱਕਰ ਆ GoPro ਨੂੰ, ਦੇਖਦਾ ਜਾ ਕੇ। 80 ਤੇ ਤਾਂ ਆ ਵੀ ਗਿਆ। ਚੱਲ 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 ਝੋਟਿਆ ਚੱਲ।
ਹੁਣ ਚ ਕਰੂਜ਼ ਕੱਟ ਦਗੇ। ਮੈਨੂਅਲ ਕਰਕੇ ਹਨਾ 95 ਤੇ ਲਾਇਆ ਹੋਇਆ ਮੇਰਾ ਉਹ ਹਿੱਲ ਸਿਸਟਮ ਔਨ ਕੀਤਾ ਹੋਇਆ ਤੇ ਵੱਧਦਾ ਪੂਰਾ, ਬਾਹਲੀ ਤਕੜੀ ਹਿੱਲ ਸੀ ਨਾਲੇ ਆਹ। ਤੇ ਸਭ ਤੋਂ ਵਧੀਆ ਤਰੀਕਾ ਹੈਗਾ ਡਾਊਨ ਹਿੱਲ ਤਾਰਨ ਦਾ, ਛੋਟਾ ਗੇਅਰ ਕਰੋ ਤੇ ਮੈਨੂਅਲ ਕਰਕੇ ਫਿਰ 2 ਨੰਬਰ ਤੇ ਇੰਜਨ ਬ੍ਰੇਕ ਲਾ ਕੇ ਤੇ ਨਾਲ ਹੀ ਆਹ ਪ੍ਰੈਸ ਕਰ ਦਿਓ ਇੱਥੋਂ। ਨਿੱਪੀ ਗੰਨ ਵਾਲੀਆਂ ਸਵਾਰੀਆਂ ਆ ਜਾਓ, ਨਿੱਪੀ ਗੰਨ ਤੇਲ ਭਰਾ ਲਿਆ ਪਰ ਰੀਫਰ ਚ ਉੱਥੇ ਲਾ ਜਾਂਦਾ। ਮੈਂ ਨਾਲ ਤਾਂ ਭੱਜ ਕੇ ਵਾਸ਼ਰੂਮ ਜਾਇਆ ਅੱਗੇ। ਉਹ ਕਹਿੰਦਾ ਬਾਈ ਮੈਂ ਆਪਣਾ ਸਾਲਟ ਸੂ ਸੈਂਟ ਮੇਰੀ ਦਾ ਜਿਉਂ ਤੁਰਿਆ ਤੇ ਨਿੱਪੀ ਗੰਨ ਆ ਕੇ ਰੁਕਿਆ, ਰਾਹ 'ਚ ਇੱਕ ਵੀ ਬ੍ਰੇਕ ਨਹੀਂ ਲਈ, ਵੀ ਰੋਕਿਆ ਹੀ ਨਹੀਂ ਟਰੱਕ ਜਮਾਂ। ਇਹ ਸਿਰ ਤੇ ਟਾਇਰ ਉਹਨੇ। ਆ ਟੋਆ ਪੈ ਗਿਆ ਇੱਥੇ, ਤੇ ਉਹ ਤਾਂ ਹੀ ਕੋਣ ਧਰਤੇ ਇਹਨਾਂ ਨੇ। ਮਿਲੋ ਇਸ ਗੋਰੇ ਨੂੰ। ਦੇਖ ਲਾ ਆਪਦਾ ਨਾਲ ਹੀ ਚਾਰਜਿੰਗ ਦਾ ਕੰਮ ਮੰਨ ਲਾ, ਉਹ ਕੀ ਕਹਿੰਦਾ ਸੋਲਰ ਪਲੇਟਾਂ ਜੀਆਂ ਵੀ ਉੱਤੇ ਲਾਈ ਫਿਰਦਾ ਹੈਗਾ ਉੱਤੇ ਹੀ। ਆਹ ਪੁਲਿਸ ਵਾਲਾ ਓਏ ਪ੍ਰਾਈਵੇਟ ਗੱਡੀ ਲਈ ਫਿਰਦਾ ਬਾਬੇ, ਜਮਾਂ ਹੀ ਵੈਨ ਨਹੀਂ ਹੁੰਦੀ ਉਹ ਵਾਲੀ। ਮੇਰੇ ਕੰਨੀ ਟੇਢਾ ਟੇਢਾ ਝਾਕਦਾ, ਮੈਂ ਦੋ ਤਿੰਨ ਵਾਰੀ ਝਾਕ ਪਿਆ ਨਾ ਉਹਦੇ ਕੰਨੀ। ਸਾਡੇ ਨਾਲ ਅੱਖ ਮਿਲਾਏਗਾ ਤਾਂ, ਨਹੀਂ ਸਾਡੇ ਨਾਲ ਮੱਥਾ ਲਾਏਗਾ ਤਾਂ ਫਿਰ ਸੋਹਣਿਆ ਬਿੰਦੀ ਕਿੱਥੇ ਲਾਏਗਾ। ਧੁੱਪ ਹੀ ਬੜੀ ਤੇਜ਼ ਆ ਯਾਰ। ਦੂ ਉਹ ਨਹੀਂ ਕਰਦਾ ਹੁੰਦਾ ਦੂ ਦੂ। ਨੱਟ ਵਾਲਿਆ ਚੱਲ ਨੱਟ ਵਾਲਿਆ। ਬਾਈ ਨੇ ਇਹਦੇ 'ਚ ਲਾ ਲਿਆ, ਬਾਈ ਨਹੀਂ ਨਾਲ ਭੈਣ ਆ, ਟਰੱਕ ਹੀ ਬੈਕ ਕੱਢਣਾ ਔਖਾ ਹੋ ਜਾਣਾ। ਕਿੰਨਾ ਬਿਜੀ ਹੋ ਗਿਆ ਉਹ ਕੰਮ। ਡੇਰੋ ਇਸ ਤਰ੍ਹਾਂ ਲੋਡ ਖਰਾਬ ਹੋ ਗਿਆ, ਵਿੱਚੋਂ ਪਾਣੀ, ਉਹ ਇਹ ਕੀ ਕੈਮੀਕਲ ਜਿਹਾ ਡੁੱਲੀ ਜਾਂਦਾ। ਤੇਰੇ ਯਾਰ ਨੇ ਟੇਢਾ ਕਰਤਾ ਕੋ ਨਾ ਕੁਛ।
ਇੱਧਰ ਨਾ ਜਿਹੜਾ ਉਹ ਡੇ ਐਂਡ ਰੋਜ਼ ਦੇ ਟਰੱਕ 'ਚੋਂ ਨਾ ਡੁੱਲੀ ਜਾਂਦਾ ਸੀਗਾ ਹਨਾ, ਮੈਂ ਬਾਈ ਨੂੰ ਦੇਖ ਕੇ ਆਇਆ, ਉਦੋਂ ਤਾਂ ਵਿੱਚ ਹੈ ਨਹੀਂ ਸੀਗਾ। ਤੇ ਹੁਣ ਮੈਂ ਜਦੋਂ ਬਾਈ ਮੈਨੂੰ ਦਿਸ ਗਿਆ, ਮੈਂ ਦੁਬਾਰੇ ਗਿਆ, ਮੈਂ ਬਾਈ ਤੇਰੇ ਲੀਕ ਹੋਈ ਜਾਂਦਾ ਕੁਛ। ਉਹ ਬਾਬੇ ਜਦੋਂ ਮੈਂ ਗਾਂਹ ਜਾ ਕੇ ਦੇਖਿਆ ਤੇ ਉਹਦੇ ਤਾਂ ਡੇਂਜਰਸ ਗੁੱਡ ਦਾ ਲੋਡ ਵੀ ਲਿਕੁਇਡ ਕੁਛ ਸੀਗਾ। ਬਾਈ ਕਹਿੰਦਾ ਮੈਂ ਪੁਲਿਸ ਕਾਲ ਕਰਦਾ। ਮੈਂ ਪਹਿਲਾਂ ਆਪਦੀ ਡਿਸਪੈਚ ਨੂੰ ਕਰ, ਡੇ ਐਂਡ ਰੋਜ਼ ਨੂੰ, ਫੇਰ ਉਸ ਤੋਂ ਬਾਅਦ ਆਪਦੇ ਓਨਰ ਨੂੰ ਕਰੀ ਜਾਂ ਉਹਨਾਂ ਨੂੰ ਪੁੱਛ ਲੈ ਕੀ ਕਰਨਾ, ਕਿਉਂਕਿ ਉਹਦਾ ਡੇਂਜਰ ਹੈ ਤਾਂ ਪਤਾ ਹੀ ਨਹੀਂ ਕਦੋਂ ਦਾ ਲੀਕ ਆਉਂਦਾ ਹੁੰਦਾ ਹੈਗਾ, ਕਿਉਂਕਿ ਬਹੁਤ ਸਮੈਲ ਆਈ ਜਾਂਦੀ ਹੈ। ਤੇ ਇੱਕ ਨਾ ਉਹਦਾ ਦੂਜੀ ਸਾਈਡ ਸਾਰੀ ਤੇ ਉਹ ਜੰਮਿਆ ਪਿਆ ਹੈਗਾ ਡੁੱਲ ਡੁੱਲ ਕੇ। ਤੁਹਾਨੂੰ ਦਿਖਾਵਾਂ ਕਿੱਥੇ ਆ? ਆਹ ਖੜਾ, ਉਹਦਾ ਲੀਕ ਹੋਈ ਜਾਂਦਾ। ਆਹ ਨਹੀਂ ਡੇ ਐਂਡ ਰੋਜ਼ ਦਾ ਇਹਦਾ ਹੈਗਾ। ਆਹ ਦੇਖਿਓ ਇੱਥੇ ਉਹ ਤੇ ਔਂਕੇ ਡਿੱਗੀ ਜਾਂਦੇ ਨੇ ਨਾ, ਤੇ ਡੇਂਜਰਸ ਗੁੱਡ ਦਾ ਲੋਡ ਹੈਗਾ। ਉਹ ਦੇਖੋ 1263 3 ਵਾਲਾ, ਤੇ ਲੀਕ ਹੋ ਗਿਆ ਵੀਰੇ, ਉਹ ਕੁਛ ਕੱਟ ਕੁੱਟ ਵੱਜ ਗਿਆ ਜਾਂ ਤਾਂ ਕੋਈ ਨਾ ਕੋਈ ਚੱਕਰ ਚੱਲ ਗਿਆ। ਬਾਈ ਬਾਹਲਾ ਹੀ ਭਲਾ ਮਾਨਸ ਜਿਹਾ ਸੀਗਾ ਯਾਰ ਵਿਚਾਰਾ, ਉਹਨੇ ਖਣੀ ਉਵੇਂ ਹੀ ਤੁਰ ਪੈਣਾ ਸੀ। ਤੈਨੂੰ ਬੁੱਤ ਵਿੱਚ ਗੁੰਦਲਾਂ ਹਾਣ ਦਿਆ, ਬਣ ਜੇ ਕਿਤੇ ਪਰਾਂਦਾ ਪਰਾਂਦਾ। ਇਹ ਹੈ ਇੱਕ ਗੱਲ ਹੈਗੀ ਆ, ਜਿਵੇਂ ਮੈਂ ਉਹ ਸੁਪਰ ਬੀ ਵਾਲੀ ਕੰਪਨੀ ਦੀ ਗੱਲ ਕਰਦਾ ਸੀ, ਕੰਮ ਡੇ ਐਂਡ ਰੋਜ਼ ਤੇ ਵੀ ਉਹੀ ਆ ਵੀ ਕਬਜ਼ਾ ਵਾਲੇ 11 17 ਤੇ, ਕਿਉਂਕਿ ਨਾ ਇਹਨਾਂ ਨੇ ਨਾਂਗਾ ਦੇਣਾ ਕਿਸੇ ਨੂੰ, ਇਹਨਾਂ ਨੇ ਵਿੱਚ ਅੜ ਕੇ ਰਹਿਣਾ, ਪੂਰਾ ਕਬਜ਼ਾ ਇਹਨਾਂ ਦਾ ਇੱਧਰ 11 17 ਤੇ ਨਾਂ ਚੱਲਦਾ ਡੇ ਐਂਡ ਰੋਜ਼ ਦਾ ਨਾਂ। ਤੇ ਹੁਣ ਇਹਨਾਂ ਦਾ ਚੱਕਰ ਤਕੜਾ ਚੱਲੂਗਾ, ਜਿਹੜਾ ਇਹ ਹੈ ਨਾ ਡੇਂਜਰਸ ਗੁੱਡ ਵਾਲਾ, ਬਹੁਤ ਤਕੜਾ ਚੱਕਰ ਚੱਲਣਾ ਇਹ ਇਹਨਾਂ ਨੂੰ ਬਾਈਆਂ ਨੂੰ। ਮੇਰੀ ਆਦਤ ਆ, ਮੈਥੋਂ ਕੁਝ ਵੀ ਆ ਹਨਾ ਦੱਸੇ ਬਿਨਾਂ ਰਿਹਾ ਨਹੀਂ ਜਾਂਦਾ ਅਗਲੇ ਨੂੰ। ਹੁਣ ਜੇ ਮੈਂ ਉਹ ਬਾਈ ਆ ਕੇ ਵਾਸ਼ਰੂਮ ਚੋਂ ਟਰੱਕ 'ਚ ਬਹਿ ਗਿਆ ਸੀਗਾ ਤੁਰਨ ਵਾਸਤੇ, ਮੈਂ ਜਾ ਕੇ ਚੱਲ ਉਹਨੂੰ ਬੁਲਾ ਲਿਆ ਤੇ ਆਪਾਂ ਦੱਸਤਾ, ਤੇ ਆਪਣਾ ਕੀ ਗਿਆ, ਅਗਲੇ ਦਾ ਬਚਤ ਰਹਿ ਗਈ, ਕਿਉਂਕਿ ਮੂਹਰੇ ਬਾਈ ਸਕੇਲ ਪੈਂਦੀ ਹੈ ਤੇ ਡੇਂਜਰਸ ਗੁੱਡ ਦਾ ਲੋਡ ਆ ਨਾ, ਤੇ ਲੀਕ ਹੋਈ ਜਾਂਦਾ ਤੇ ਟਿਕਟ ਬਹੁਤ ਤਕੜੀ ਮਿਲਣੀ। ਸਮੈਲ ਮਾਰਨ ਲੱਗ ਗਈ ਉੱਥੇ ਸਾਰੇ ਪੰਪ ਤੋਂ, ਜਿੱਥੇ ਥੱਲੇ ਘਰਾਲ ਚੱਲੀ ਜਾਂਦੇ ਆ ਉਹਦੇ, ਤਾਂ ਕਰਕੇ ਬਚਾਈ ਰੱਖਿਆ ਕਰੋ। ਇਹਦੀ ਨਾ ਪਲੇਟ ਮੈਨੀਟੋਬਾ ਦੀ ਆ, ਗੋਰੀ ਆ ਵੀ ਬਜ਼ੁਰਗ ਜੀ। ਇਹਦੀ ਨਿਗਾਹ ਸਾਈਡ ਵਾਲੇ ਸ਼ੀਸ਼ੇ 'ਚ ਆ ਵੀ ਪਿੱਛੇ ਮੈਂ ਕਿੰਨਾ ਕੁ ਨੇੜੇ ਆ ਗਿਆ ਇਹਦੇ, ਠੀਕ ਆ। ਹੁਣ 99 ਤੇ ਆ ਨਾ, ਜਦੋਂ ਪਾਸਿੰਗ ਲੇਨ ਤੇ ਜਾਊ ਇਹਨੇ 110 ਤੇ ਵੀ ਟਪਾ ਦੇਣੀ ਆ, ਵੀ ਕ੍ਰਾਸ ਨਹੀਂ ਕਰਨ ਦੇਣਾ ਜਾਣ ਕੇ। ਉਹ ਪਤਾ ਕਿਵੇਂ ਲੱਗਦਾ, ਇਹ ਸ਼ੀਸ਼ੇ 'ਚ ਦੇਖਦੀ ਆ, ਜਦੋਂ ਮੈਂ ਇਹਨੂੰ ਕ੍ਰਾਸ ਕਰਨ ਲੱਗਦਾ ਤੇ ਨਾਲ ਹੀ ਪੈਡਲ ਨੱਪ ਦਿੰਦੀ ਆ, ਭਜਾ ਲੈਂਦੀ ਆ। ਤੇ ਹੁਣ ਇਹਨੂੰ ਪਤਾ ਕ੍ਰਾਸ ਨਹੀਂ ਕਰ ਸਕਦਾ ਹਨਾ, ਤੇ ਹੁਣ ਹੌਲੀ ਕਰ ਲੈਂਦੀ ਆ। ਜਦੋਂ ਇਹਨੂੰ ਜਿੱਥੇ ਮੈਂ ਇਹਨੂੰ ਲੱਗੂ ਕ੍ਰਾਸ ਕਰੂੰਗਾ ਤੇ ਉੱਥੇ ਇਹਨੇ ਛੱਡ ਦੇਣੀ ਆ ਇਹ ਗੱਡੀ।
ਆ ਮੇਰੇ ਹਿਸਾਬ ਨਾਲ 2 ਕਿਲੋਮੀਟਰ ਤੇ ਪਾਸਿੰਗ ਲੇਨ ਆ, ਤੁਹਾਨੂੰ ਉੱਥੇ ਦਿਖਾਉਣਾ ਇਹਦਾ ਝੋਟਾ। ਆ ਵੀ 100 ਤੇ ਟਰੱਕ ਤਾਂ ਜਾ ਵੜਿਆ, ਮੈਂ ਇਹਦੇ ਨਾਲੋਂ ਵਿੱਥ ਪਾਈ ਸੀ। ਹੁਣ ਮੈਂ ਕਰੂਜ਼ ਲਾਤਾ, 107 ਤੇ ਕਰਕੇ ਲਾਤਾ ਹਨਾ, ਤੇ ਜਾਂਦੀ ਦੇਖਿਓ ਕਿਉਂ ਗਈ ਨਾ। ਆਹ ਕਰਤੂਤਾਂ ਇਹਨਾਂ ਦੀਆਂ ਮਾੜੀਆਂ। ਇਹਨੂੰ ਪਤਾ ਮੈਂ ਲੈਫਟ ਲਾਈਨ 'ਚ ਆ ਗਿਆ, ਹੁਣ ਪਾਸਿੰਗ ਲੇਨ ਆਈ ਸੀ, ਉਹ ਜਾਂਦੀ ਆ। 108 ਤੇ ਟਰੱਕ ਆ ਗਿਆ, ਉਹ ਗਈ। 110 ਤੋਂ ਵੀ ਉੱਤੇ ਆ ਉਹ ਅੜੀ 'ਚ, ਵੀ ਇਹਨੂੰ ਲੰਘਣ ਨਹੀਂ ਦੇਣਾਗਾ। ਇਹ ਜਿਵੇਂ ਬਹਿਬਤਾ ਰੋਡ ਤੇ ਸਾਲੇ ਕਰਦੇ ਆ ਇਹ ਕੰਜਰ ਬੁੜੇ ਜਿਹੜੇ ਪੈਨਸ਼ਨ ਵਾਲੇ। ਮਰ ਮੁਰ ਜਾਓ ਭੈਣ ਚੋਦੋ ਇੱਥੇ ਇਹਦੇ 'ਚ ਮਾਰ ਕੇ ਕਿਤੇ ਪੱਥਰ 'ਚ। ਊਂ ਵੀ ਕੈਨੇਡਾ ਤੇ ਬੋਝ ਹੀ ਹੋ ਤੁਸੀਂ, ਪੈਨਸ਼ਨ ਲੈਂਦੇ ਹੋਗੇ। ਹੁਣ ਕਿਵੇਂ ਨਾਲ ਹੀ ਸਲੋ ਹੋ ਗਈ, ਮੈਂ ਪਿੱਛੇ ਕਰ ਲਿਆ ਨਾ ਟਰੱਕ ਤੇ ਨਾਲ ਹੀ ਸਲੋ ਹੋ ਗਈ। ਮਾਰ ਕੰਧ 'ਚ ਟੱਕਰ ਟੁੱਕਰ, ਸਿੱਟ ਦੇ ਪਹਾੜੀ ਤੋਂ ਥੱਲੇ। ਕੈਮਰਾ ਤਾਂ ਆਪਣਾ ਮਿੱਤਰੋ ਹੋ ਗਿਆ ਖਰਾਬ ਮੈਨੂੰ ਲੱਗਦਾ। ਕੱਲ ਨੂੰ ਨਾ, ਕੱਲ ਪਹੁੰਚ ਜਾਣਾ ਮੈਂ ਘਰੇ। ਕੱਲ ਨੂੰ ਜਾਂ ਪਰਸੋਂ ਜਾ ਕੇ ਉਹਨਾਂ ਨੂੰ ਨਾ ਬੈਸਟ ਬਾਏ ਤੋਂ ਲਿਆ ਸੀ ਆਪਾਂ, ਇੱਕ ਵਾਰੀ ਉਹਨਾਂ ਨੂੰ ਚੈੱਕ ਕਰਾ ਲੈਂਦੇ ਆ ਵੀ ਕੀ ਚੱਕਰ ਹੋ ਸਕਦਾ। ਕਿਉਂਕਿ ਮੈਂ ਵੀਡੀਓ ਤਾਂ ਹੀ ਨਹੀਂ ਪੈ ਰਹੀਆਂ ਬਈ, ਅੱਧੋਂ ਜ਼ਿਆਦਾ ਵੀਡੀਓ ਮੇਰੀਆਂ ਉਹਦੇ ਤੇ ਬਣੀਆਂ ਹੋਈਆਂ ਸੀਗੀਆਂ ਤੇ ਉਹਨਾਂ ਤੇ ਹੁਣ ਆਵਾਜ਼ ਹੀ ਨਹੀਂ ਆ ਰਹੀ ਵੀਡੀਓ ਤੇ। ਸਟਾਰਟਿੰਗ 'ਚ ਆਉਂਦੀ ਆ, ਬਾਅਦ 'ਚ ਨਹੀਂ ਆਉਂਦੀ। ਜੇ ਕਿਸੇ ਨੂੰ ਪਤਾ ਤਾਂ ਯਾਰ ਦੱਸਿਓ ਵੀ ਇਹਦੇ ਬਾਰੇ, ਵੀ ਤੁਹਾਨੂੰ ਜੇ ਜਾਣਕਾਰੀ ਹੈਗੀ ਆ ਨਾ ਵੀ ਕਾਹ ਤੋਂ ਨਹੀਂ ਆ ਰਹੀ ਆਵਾਜ਼, ਤਾਂ ਦੱਸਿਓ। ਬਾਕੀ ਦੱਸੋ, ਇਹ ਮੁੰਡਾ ਸੋਹਣਾ ਲੱਗਦਾ ਇਹ ਐਨਕਾਂ ਨਾਲ। ਉਹ ਗੱਡੀ ਵਾਲੀ ਤਾਂ ਮਸਾਂ ਖਹਿੜਾ ਛਡਾ ਕੇ ਆਇਆ, ਉਹਨੂੰ ਮਸਾਂ ਕ੍ਰਾਸ ਕੀਤਾ, ਬਿਨਾਂ ਪਾਸਿੰਗ ਲੇਨ ਤੋਂ ਕ੍ਰਾਸ ਕੀਤਾ ਗਿਆ ਉਹਨੂੰ, ਨਹੀਂ ਤਾਂ ਉਹਨੇ ਕਰਨ ਹੀ ਨਹੀਂ ਦਿੱਤਾ ਸੀਗਾ। ਕਿਉਂਕਿ ਬਾਈ ਇੱਕ ਪਾਸੇ ਕਾਰ ਆ, ਉਹਨੂੰ ਜਿੰਨੇ ਤੇ ਮਰਜ਼ੀ ਭਜਾ ਲਾ, ਇਹਨੇ ਮਸਾਂ ਭੱਜਣਾ ਹਨਾ ਬਈ, ਵੱਧ ਤੋਂ ਵੱਧ ਵੀ ਆਹ ਲੋਡ ਹੁੰਦਾਗਾ, ਹੌਲੀ ਹੌਲੀ ਭੱਜਣਾ ਇਹਨੇ, ਤਾਂ ਕਰਕੇ ਉਹ ਤੋਂ ਮਸਾਂ ਹੀ ਖਹਿੜਾ ਛਡਾਇਆ ਗਿਆ ਟਰਬਲ ਤੋਂ। ਸੂਰਜ ਨਾ ਜਮਾ ਸਿੱਧਾ ਹੋਇਆ ਪਿਆ, ਮੈਂ ਤਾਂ ਹੀ ਐਨਕਾਂ ਲਾ ਲਈਆਂ ਨੇ, ਮੈਨੂੰ ਆਦਤ ਹੈ ਨਹੀਂ ਐਨਕਾਂ ਲਾਉਣ ਦੀ। ਮੈਂ ਤਾਂ ਬੜਾ ਟਾਈਮ। ਮੀਂਹ ਪੈ ਗਿਆ ਬਹੁਤ ਰਾਤ ਨੂੰ ਨਾ, ਚੰਗੀ ਝੜੀ ਲਾਈ ਆ ਰੱਬ ਨੇ। ਪੱਖਾ ਵੀ ਬੰਦ ਕਰਨਾ ਪਿਆ ਉੱਠ ਕੇ। ਹਾਂ। ਪਰਮਾਤਮਾ ਭਲੀ ਕਰੇ, ਸਕੇਲਾਂ ਤੋਂ ਬਚਾਵੇ। ਤੇ ਆਹ ਗਾਂਧੀ ਦੇ ਸਿਰ ਵਰਗਾ ਨਿਕਲਿਆ ਪਿਆ ਆ ਕੈ ਥਾਵਾਂ ਤੋਂ ਆ। ਟਾਇਰ ਚੇਂਜ ਹੁੰਦੇ ਆ ਇਹਦੇ। ਤਿੰਨ ਸਕੇਲਾਂ ਪੈਣੀਆਂ।
ਆਹ ਨਾ ਭਰਾ ਵੀ ਡਰਾਈਡਨ ਤੋਂ ਤੁਰਿਆ ਫਲੈਟ ਬੈੱਡ ਵਾਲਾ, ਪਰ ਮੈਨੂੰ ਸਮਝ ਨਹੀਂ ਆਉਂਦੀ ਆ, ਬਹੁਤ ਡੇਂਜਰ ਲੋਡ ਹੁੰਦਾ ਗਾ। ਫਲੈਟ ਬੈੱਡ ਵਾਲਿਆਂ ਨੂੰ ਤਾਂ ਪਤਾ ਹੀ ਆ, ਫੱਟੇ ਵਾਲਿਆਂ ਨੂੰ ਸਾਰਾ। ਆਹ ਜਿਹੜੇ ਰੋਲ ਜੇ ਧਰੇ ਵੇ ਹੁੰਦੇ ਹੈਗੇ, ਕੀ ਕਹਿੰਦੇ ਇਹਨਾਂ ਨੂੰ, ਆਪਾਂ ਨੂੰ ਐਵੇਂ ਕਹਿੰਦਾ ਪਤਾ ਨਹੀਂ। ਪਰ ਯਾਰ ਇਹਨਾਂ ਜਿਹਾ ਫਰਕ ਕਾਹਤੋਂ ਆ? ਇੱਕ ਇੱਧਰ ਨੂੰ ਆ ਹਨਾ, ਫੇਰ ਇੱਕ ਇੱਧਰ ਨੂੰ, ਫੇਰ ਇਹ ਹਿੱਲ ਹੁੱਲ ਗਏ, ਐ ਰੁੜ ਗਏ। ਇਹਨਾਂ ਨੇ ਤਾਂ ਕੁਛ ਵੀ ਨਹੀਂ ਛੱਡਣਾ ਬਾਬੇ। ਉਹ ਮੇਰਾ ਸ਼ੀਸ਼ਾ ਮੀਂਹ ਪਈ ਜਾਂਦਾ। ਤੈਨੂੰ ਇਹਨੂੰ ਕ੍ਰਾਸ ਕਰਨ ਲੱਗਿਆ ਦਿਖਾਉਣਾਗਾ, ਜੇ ਕ੍ਰਾਸ ਕਰਨ ਦਊ ਤਾਂ। ਪਰ ਭਜਾਈ ਇਹ ਵੀ ਬਹੁਤ ਜਾਂਦਾ ਬਾਬੇ। ਆ ਹੁਣ 95 ਤੇ ਗਿਆਗਾ, ਕਿਉਂਕਿ ਇਹਦੇ ਮੂਹਰੇ ਇੱਕ ਹੋਰ ਫੱਟੇ ਵਾਲਾ ਲੱਗ ਗਿਆ ਨਾ, ਉਹ ਪਤਾ ਨਹੀਂ ਕੀ ਸਿਲੰਡਰ ਜੇ ਚੱਕੀ ਫਿਰਦਾ। 2 ਕਿਲੋਮੀਟਰ ਰਹਿ ਗਈ ਪਾਸਿੰਗ ਲਾਈਨ, ਪਰ ਛੱਡੀ ਇਹ ਵੀ ਭਰਾ ਬਹੁਤ ਜਾਂਦਾ। ਐ ਜੇ ਵੀਰ ਭਾਈ ਮਿਲਦੇ ਰਹਿਣ ਤਾਂ ਲੋੜ ਹੀ ਨਹੀਂ ਕਿਸੇ ਨੂੰ ਕ੍ਰਾਸ ਕਰਨ ਦੀ। ਅੱਜ ਦੀ ਘੜੀ ਮੇਰੇ ਹਿਸਾਬ ਨਾਲ ਵੀ ਟਿਕਟੌਕ ਹਨਾ, ਸੋਸ਼ਲ ਮੀਡੀਆ ਹਰ ਇੱਕ ਮੁੰਡਾ ਚਲਾਉਂਦਾ ਆਪਣਾ, ਮੁੰਡਾ ਹੋਵੇ ਕੁੜੀ ਹੋਵੇ ਹਨਾ, ਮੋਸਟਲੀ ਚਲ ਵੱਡਿਆਂ ਨੂੰ ਛੱਡ ਕੇ ਵੀ ਟਰੱਕਰ ਹੀ ਮੰਨ ਲਓ ਹਰ ਇੱਕ ਚਲਾਉਂਦਾ। ਗੱਡੀਆਂ ਵਾਲਿਆਂ ਨੂੰ ਤਾਂ ਦਫਾ ਹੀ ਕਰ ਦਿਓ ਤੁਸੀਂ, ਵਿੱਚੋਂ ਕੱਢ ਹੀ ਦਿਓ। ਕਦੇ ਨਾ ਕਦੇ ਇਹ ਨਹੀਂ ਮੈਂ ਕੱਲਾ ਮੈਂ ਵੀਡੀਓ ਪਾਉਣਾ ਵੀ ਆ ਜਿਹੜੇ ਐ ਸਲੋ ਜਾਂਦੇ ਆ ਤੇ ਊਂ ਭਜਾ ਲੈਂਦੇ ਆ ਹਨਾ, ਹੋਰ ਵੀ ਬਹੁਤ ਬੰਦਿਆਂ ਨੇ ਪਾਈਆਂ, ਉਹ ਸ਼ੈਂਟੀ ਨੇ ਪਾਈ ਆ ਹਨਾ, ਉਹਨੇ ਚੱਲ ਇੱਕ ਕੰਪਨੀ ਦਾ ਨਾਂ ਲੈ ਕੇ ਪਾਈ ਆ, ਪਰ ਸਮਝਦਾ ਸਾਰਿਆਂ ਨੂੰ ਆ ਵੀ 11-17 ਹਾਈਵੇ ਤੇ ਕੀ ਹੁੰਦਾ ਹਨਾ, ਤੇ ਸਾਰਿਆਂ ਨੂੰ ਸਮਝ ਆਉਂਦੀ ਆ। ਇਹ ਨਹੀਂ ਵੀ ਤੁਹਾਨੂੰ ਪੰਜਾਬੀ ਨਹੀਂ ਸਮਝ ਆਉਂਦੀ ਹੋਣੀ, ਠੀਕ ਆ। ਫੇਰ ਵੀ ਆਪਾਂ ਇਹ ਚੀਜ਼ ਸਮਝਣੀ ਕਾਹਤੋਂ ਨਹੀਂ ਚਾਹੁੰਦੇਗੇ ਵੀ ਇਹਦਾ ਕੀ ਮੀਨਿੰਗ ਹੁੰਦਾ ਹਨਾ। ਹਲੇ ਹੁਣ 90 95 ਤੇ ਇਹ ਬੰਦਾ 107 ਤੇ ਸੀ ਪਾਸਿੰਗ ਲਾਈਨ ਤੇ ਵੀ। ਇਹਦੇ ਨਾਲ ਮੈਨੂੰ ਅੱਜ ਤਾਈਂ ਇਹ ਕੋਈ ਸਮਝਾ ਦਿਓ, ਜਾਂ ਤਾਂ ਕਾਲ ਕਰ ਲਓ, ਮੇਰਾ ਨੰਬਰ ਹੈਗਾ ਹਨਾ ਮੇਰੇ ਪੇਜਾਂ ਤੇ, ਜਾਂ ਮੈਨੂੰ ਮੈਸੇਜ ਕਰਕੇ ਵੀ ਇਹ ਚੱਕਰ ਕੀ ਆ ਪਾਸਿੰਗ ਲਾਈਨ ਤੇ ਟਰੱਕ ਭਜਾਉਣ ਵਾਲਾ। ਕਾਰਾਂ ਵਾਲਿਆਂ ਨੂੰ ਤਾਂ ਦਫਾ ਹੀ ਕਰ ਦੋ, ਤਾਂ ਹੈ ਹੀ ਦੂਜੇ ਆ ਸਾਲੇ ਹਨਾ। ਵੀ ਤੁਸੀਂ ਮੇਰਾ ਭਰਾ ਕਾਹਤੋਂ ਭਜਾਉਣੇ ਹੁੰਦੇ ਹੋ ਪਾਸਿੰਗ ਲੇਨ ਤੇ ਆ ਕੇ? ਊਂ ਤੁਸੀਂ 90 ਤੇ ਜਾਣਾ ਜਾਂ 98 ਤੇ ਜਾਂ 95 ਤੇ ਹਨਾ, ਪਾਸਿੰਗ ਲੇਨ ਤੇ ਸਾਲਾ ਕਿਹੜਾ ਬੂਸਟਰ ਮਿਲਦਾ ਵੀ ਉਹ ਤੁਸੀਂ ਇੱਕ ਅੱਧੇ ਕਿਲੋਮੀਟਰ ਨਾਲ ਕਿਹੜੀ ਵਾਟ ਕੱਢਣੀ ਹੁੰਦੀ ਆ? ਤੁਸੀਂ ਨਾ ਹੌਲੀ ਨਾ ਕਰੋ, ਠੀਕ ਆ, 98 ਤੇ ਆਉਂਦੇ ਹੋ, ਇਹ ਨਹੀਂ ਤੁਹਾਨੂੰ ਕਹਿੰਦੇ 90 ਤੇ ਕਰੋ, ਤੁਸੀਂ ਆਪਦੀ ਸਪੀਡ ਤੇ ਤੁਰੇ ਜਾਓ, ਠੀਕ ਆ। ਹਾਂ, ਦੂਜੇ 'ਚ ਹੋਇਆ ਤਾਂ ਉਹ ਕ੍ਰਾਸ ਕਰ ਲੂਗਾ, ਠੀਕ ਆ, ਜੇ ਉਹਨੇ 90 ਤੋਂ ਉੱਤੇ ਆ 98 ਤੋਂ ਉੱਤੇ ਜਾ ਕੇ। ਤੁਸੀਂ ਕੀ ਕਰਦੇ ਹੋ, 90 ਤੇ ਹੋ ਜਾਂ 98 ਤੇ ਜਾਂ 95 ਤੇ, ਪਾਸਿੰਗ ਲੇਨ ਤੇ ਅਗਲੇ ਨੂੰ ਡਾਹ ਹੀ ਨਹੀਂ ਦਿੰਦੇਗੇ। ਤੇ ਰਹਿੰਦਾ ਖੁੰਦਾ ਕਈ ਵਾਰੀ ਕੀ ਚੱਕਰ ਚੱਲ ਜਾਂਦਾ, ਅਗਲੇ ਕੋਲੇ ਲੋਡ ਭਾਰਾ ਹੁੰਦਾ। ਅੱਜ ਮੇਰੇ ਕੋਲ ਲੋਡ ਹੌਲਾ ਛੱਡਦਾ ਤਾਂ ਮੈਂ ਤੈਨੂੰ ਹੈ ਨਹੀਂ ਕ੍ਰਾਸ ਕਰਕੇ ਹਟੂੰਗਾ ਹਨਾ। ਵੀ ਇਹ ਮੈਨੂੰ ਸਮਝ ਨਹੀਂ, ਹਰ ਇੱਕ ਬੰਦੇ ਕੋਲੇ ਟਿਕਟੌਕ ਆ, ਵੀ ਚੱਕਰ ਕੀ ਆ, ਵੀ ਤੁਸੀਂ ਸਮਝਣਾ ਨਹੀਂ ਚਾਹੁੰਦੇ ਜਾਂ ਮਚਲੇ ਵੇ ਹੋ, ਠੀਕ ਆ, ਚੱਕਰ ਕੀ ਆ ਇਹ?
ਜੇ ਹੈ ਕਿਸੇ ਨੂੰ ਨੌਲੇਜ ਇਹ ਚੀਜ਼ ਦੀ ਤਾਂ ਦੱਸਿਓ ਵੀ ਇਹ ਕਾਹਤੋਂ ਕਰਦੇ ਇਹ ਬੰਦੇ ਚੀਜ਼, ਜਾਂ ਜਿਹੜਾ ਕਰਦਾ ਉਹੀ ਦੱਸ ਦਿਓ ਮੇਰਾ ਭਰਾ, ਮੈਂ ਗਲਤ ਨਹੀਂ ਬੋਲਦਾ ਤੁਹਾਨੂੰ, ਉਹੀ ਦੱਸ ਦਿਓ ਵੀ ਕੀ ਕਾਹਤੋਂ ਬਾਈ ਉਹਦੇ ਨਾਲ ਮਿਲਦਾ ਕੀ ਆ ਤੁਹਾਨੂੰ ਉਹ 1 ਕਿਲੋਮੀਟਰ ਨਾਲ ਮਗਰਲੇ ਨੂੰ ਖੱਜਲ ਕਰਕੇ। ਹੁਣ ਮੈਂ ਤੇਰੇ ਮਗਰ ਤੁਰਿਆ ਆਉਣਾ, ਹੁਣ ਤੈਨੂੰ ਕੁਝ ਮਿਲ ਰਿਹਾ ਹੈਗਾ? ਮੇਰੀ ਆਦਤ ਆ, ਮੈਂ ਨਾ ਕਿਸੇ ਦੇ ਮੈਥੋਂ ਪਿੱਛੇ ਲੱਗ ਕੇ ਟਰੱਕ ਮੈਨੂੰ ਚੰਗਾ ਲੱਗਦਾ ਚਲਾਉਣਾ ਵੀ ਅਗਲੇ ਨੂੰ ਫੋਲੋ ਕਰਕੇ ਨਾ, ਜਾਂ ਕੋਈ ਮੈਨੂੰ ਫੋਲੋ ਕਰੀ ਜਾਂਦਾ ਜਮਾ ਟੇਲ ਗੇਟ, ਜਾਂ ਜਿਵੇਂ ਮੈਂ ਕਰੀ ਜਾਂਦਾ ਵੀ ਅਗਲਾ ਲੰਘਣ ਨੂੰ ਫਿਰਦਾ ਮੈਂ ਲੰਘਣ ਨਾ, ਆਪਾਂ ਕਿਤੇ ਉਹ ਚੀਜ਼ ਕੀਤੀ ਆ। ਜੇ ਕੀਤੀ ਹੋਈ ਮੈਨੂੰ ਦੱਸ ਦਿਓ ਤੁਸੀਂ, ਮੇਰਾ ਮੋਸਟਲੀ ਸਾਰਿਆਂ ਨੂੰ ਪਤਾ ਮੇਰੇ ਟਰੱਕ ਨੰਬਰ ਦਾ ਹਨਾ, ਕੰਪਨੀ ਦਾ, ਤੁਸੀਂ ਦੱਸ ਦਿਓ ਵੀ ਯਾਰ ਕਾਹਦੇ ਵਾਸਤੇ। ਮੇਰੀ ਆਦਤ ਆ ਜੇ ਕਈ ਵਾਰੀ ਮੈਥੋਂ ਵੀ ਉੱਤੋਂ ਦੀ ਮਿਲਦੇ ਆ ਨਾ ਆਪਾਂ ਨੂੰ, ਕਿਉਂਕਿ ਦੁਨੀਆ ਬਾਈ ਪਰੇ ਤੋਂ ਪਰੇ ਪਈ ਆ, ਆਪਾਂ ਹੌਲੀ ਕਰਕੇ ਅਗਲੇ ਨੂੰ ਲੰਘਾ ਦਈਦਾ ਵੀ ਜਾ ਬਾਈ ਤੇਰਾ ਜਿਗਰਾ ਪੈਂਦਾ ਭਜਾਉਣ ਦਾ, ਤੂੰ ਭਜਾ, ਇਹਦੇ 'ਚ ਕੀ ਆ ਹਨਾ, ਤੈਨੂੰ ਮੈਂ ਕਾਹਤੋਂ ਖੱਜਲ ਕਰਾਂ। ਵੀ ਤੁਹਾਨੂੰ ਜਾਂ ਬਰਾਤ ਵਾਲਿਆਂ ਵਾਂਗੂ ਸਵਾਦ ਆਉਂਦਾ ਮਗਰ ਹਨਾ ਸਾਰਿਆਂ ਨੂੰ ਤੋਰ ਕੇ, ਮੁੜ ਕੇ ਮੂੰਹ ਤੁਸੀਂ ਐਡਾ ਭੈੜਾ ਬਣਾਉਣੇ ਜਦੋਂ ਤੁਹਾਨੂੰ ਬੰਦਾ ਕ੍ਰਾਸ ਕਰਦਾ ਨਾ, ਤੁਹਾਡਾ ਮੂੰਹ ਦੇਖਣ ਵਾਲਾ ਹੁੰਦਾਗਾ ਵੀ ਇਹ ਸਾਰੇ ਗੁਨਾਹ ਦੁਨੀਆ ਦੇ ਉਹਨੇ ਕਰਤੇ ਹੁੰਦੇ ਆ ਕ੍ਰਾਸ ਕਰਨ ਵਾਲੇ ਨੇ। ਦੱਸਿਓ ਵੀਰ। ਆਹ ਨਾ ਫਲੈਟ ਬੈੱਡ ਆਂਦਾ ਤੇ ਇਹਦਾ ਮੱਡ ਫਲੈਪ ਦੇਖੋ ਕੀ ਲਿਖਿਆ ਮੱਡ ਫਲੈਪ ਤੇ, ਪਲੂਟੋ। ਲਿਓ ਵਾਲਿਓ ਸਾਡਾ ਤੁਸੀਂ ਮੱਡ ਫਲੈਪ ਕਿੱਥੋਂ ਚੱਕਿਆ ਦੱਸੋ ਮੈਨੂੰ। ਆਹ ਬਾਈ ਨਾ 100 ਦੇ ਜ਼ੋਨ 'ਚ ਪਤਾ ਨਹੀਂ ਨਵਾਂ ਜਾਂ ਕੀ ਚੱਕਰ ਆ ਹਨਾ, 100 ਤੋਂ ਵੀ ਥੱਲੇ ਲਈ ਆਇਆ ਤੇ ਹੁਣ 108 ਤੋਂ ਵੀ ਤਾਂਹ ਕਰੀ ਫਿਰਦਾ ਕੰਜਰ ਦਾ। ਪਤਾ ਨਹੀਂ ਲੋਕਾਂ ਦਾ ਬਾਈ ਸੁੱਤੇ ਹੱਥੇ ਤੁਰੇ ਫਿਰਦੇ ਆ। ਪਹਿਲਾਂ 90 ਦਾ ਜ਼ੋਨ ਸੀ, ਬਾਰਡਰ ਟੱਪਣ ਸਾਰ ਹੀ ਹੈ ਨਾ 100 ਦਾ ਹੋ ਜਾਂਦਾ। ਇਹ ਉੱਥੇ ਸਿੰਗਲ ਤੇ ਉਹ 100 ਦੇ ਜ਼ੋਨ 'ਚ ਵੀ ਉਵੇਂ ਹੀ ਤੁਰੀ ਆਉਂਦੇ ਆ। ਕੈ ਕਾਰਾਂ ਵਾਲੇ ਤਾਂ ਇਹਨੂੰ ਧੱਕੇ ਨਾਲ ਕ੍ਰਾਸ ਕਰਕੇ ਗਏ ਆਗੇ। ਆ ਮੱਡ ਫਲੈਪ ਦਾ ਦੱਸਿਓ ਕਿੱਥੋਂ ਚੱਕਿਆ ਸਾਡਾ ਤੁਸੀਂ। ਮੈਂ ਨਾ ਫੋਨ ਦੇਖੀ ਜਾਂਦਾ ਸੀਗਾ ਤੇ ਮੇਰੇ ਮੂਹਰੇ ਟਿਕਟੌਕ ਤੇ ਵੀਡੀਓ ਆ ਗਈ ਆਪਣਾ ਉੱਥੋਂ ਦੀ ਡਰਮ ਹਿੱਲਰ ਦੀ। ਉੱਥੇ ਉਹ ਡਾਇਨਾਸੌਰ ਸੀਗੇ ਨਾ ਪਹਿਲਾਂ, ਤੇ ਉਹਨਾਂ ਦੇ ਉਹ ਰੱਖੀਆਂ ਵੀਆਂ ਹੱਡੀਆਂ ਜੀਆਂ ਦੇ ਸਟੈਚੂ ਆ ਗਏ। ਤੁਸੀਂ ਸੱਚੋ ਸੱਚ ਦੱਸਿਓ, ਸਹੁੰ ਖਾ ਕੇ ਦੱਸਿਓ ਵੀ ਹੱਡੀਆਂ ਨੂੰ ਦੇਖ ਕੇ ਤੁਸੀਂ ਸੋ ਕਿਊਟ ਕਹਿ ਸਕਦੇ ਹੋ? ਓ ਬਾਬੇ ਫੱਕ ਮੈਨ ਕਰੀ ਜਾਂਦੀ ਆ। ਉਹ ਦੇਖ ਸੋ ਕਿਊਟ ਹੱਡੀਆਂ ਆਈਆਂ, ਉਹ ਕਿਵੇਂ ਕਿਊਟ ਹੋ ਜਾਣਗੀਆਂ? ਹੱਡੀਆਂ ਨੂੰ ਕੋਈ ਕਿਵੇਂ ਕਿਊਟ ਕਹਿ ਦੂਗਾ ਕੋਈ?
Continue on Highway 101.
ਉਹ ਦੁਰ ਫਿੱਟੇ ਮੂੰਹ ਤੁਹਾਡੇ ਜੰਮਣ ਦੇ। ਡਾਇਨਾਸੌਰ ਦੇ ਮੂਹਰੇ ਖੜੀ ਆ ਹਨਾ, ਹੋ ਸੋ ਕਿਊਟ। ਦੁਰ ਫਿੱਟੇ ਮੂੰਹ ਤੁਹਾਡੇ ਜੰਮਣ ਵਾਲੇ ਦੇ। ਮੁੜ ਕੇ ਉਹ ਨਹੀਂਗਾ ਉੱਤੇ ਖੜ ਜਾਓ ਵੀ ਉਹ ਜਿੱਦਾਂ ਦਾ ਉਹ ਮੰਨ ਲਓ ਮੈਚ ਜਿਹਾ ਕਰਦੇ ਹੁੰਦੇ ਵੀ ਕਿਹੜੇ ਜਾਨਵਰ ਨਾਲ ਤੁਹਾਡੀ ਸ਼ਕਲ ਮਿਲਦੀ ਆ, ਉਹ ਮਿਲੀ ਆ ਉਹਦੀ ਜੰਗਲੀ ਜਾਨਵਰ ਨਾਲ। ਤੇ ਮੈਂ ਕਿਹਾ ਇੱਥੋਂ ਹੀ ਦੇਖ ਲੈ ਤੂੰ ਸੋ ਕਿਊਟ ਆ ਜਾਂ ਕੀ ਆ। ਜਿਹਨੇ ਵੀਡੀਓ ਦੇਖੀ ਉਹਨਾਂ ਨੂੰ ਪਤਾ ਲੱਗ ਜਾਣਾ, ਮੈਂ ਨਾਂ ਨਹੀਂ ਲੈਂਦਾ ਕਿਸੇ ਦਾ। ਉਹ ਤੋਂ ਡਰਮ ਹਿੱਲਰ ਦੀ ਵੀਡੀਓ ਆ ਗਈ ਕੈਲਗਰੀ ਤੋਂ ਜਿਹੜਾ ਉਰੇ ਆਗਾ। ਹੱਡੀਆਂ ਨੂੰ ਯਾਰ ਦੇਖ ਕੇ, ਹੱਡੀਆਂ ਦਾ ਢਾਂਚਾ ਹੈਗਾ ਡਾਇਨਾਸੌਰ ਦਾ ਹਨਾ, ਉਹਨੂੰ ਤੁਸੀਂ ਸੋ ਕਿਊਟ ਕਹਿ ਸਕਦੇ ਹੋ? ਮੰਨ ਲਓ ਬੰਦੇ ਦੀਆਂ ਹੱਡੀਆਂ ਤੁਹਾਡੇ ਮੂਹਰੇ ਐ ਖੜੀਆਂ ਹੋਣ, ਉਹਨੂੰ ਤੁਸੀਂ ਕਿਵੇਂ ਸੋ ਕਿਊਟ ਕਹਿ ਦੋਗੇ? ਜਾਂ ਕਿਸੇ ਜਾਨਵਰ ਦੀਆਂ ਹੀ ਲਾ ਲਓ, ਉਹਨੂੰ ਤੁਸੀਂ ਕਹਿ ਸਕਦੇ ਹੋ ਸੋ ਕਿਊਟ?
ਉਹ ਬਾਬੇ, ਉਦੋਂ ਦੀ ਮੇਰੀ ਹੱਥ ਹੀ ਨਹੀਂ ਰੋਕ ਰਹੀ ਯਾਰ। ਮੈਂ ਪਹਿਲਾਂ ਕਮੈਂਟ ਕਰਨ ਲੱਗਿਆ, ਫਿਰ ਮੈਂ ਯਾਰ ਕਾਹਨੂੰ, ਚੱਲ ਵੀ ਯਾਰ ਕੁਛ ਤਾਂ ਸੋਚ ਸਮਝ ਕੇ ਬੋਲ ਪਿਆ ਕਰੋ। ਸੋ ਕਿਊਟ, ਹੱਡੀਆਂ ਦੇ ਢਾਂਚੇ ਨੂੰ ਕੋਈ ਸੋ ਕਿਊਟ ਕਿਵੇਂ ਕਹਿ ਸਕਦਾ? ਉਹ ਚ ਕੀ ਆ ਕਿਊਟ ਵਾਲਾ? ਕੱਲੀਆਂ ਹੱਡੀਆਂ ਆਂਗਾ, ਉਹ ਵੀ ਅੱਧੀਆਂ ਨਕਲੀ ਆ ਉਹਦੇ ਚ। ਮੈਂ ਕੱਲਾ ਹੀ ਹੱਸੀ ਗਿਆ ਉਹਨਾਂ ਦੀ ਵੀਡੀਓ ਦੇਖ ਦੇਖ। ਠੀਕ ਆ, ਤੁਸੀਂ ਵੀਡੀਓ ਬਣਾਉਣੀ ਆ, ਮੰਨ ਗਏ, ਕੋਈ ਨਾ ਕੋਈ ਕਹਿਣਾ। ਆ ਕੀ ਆ ਕਿ ਸੋ ਕਿਊਟ ਹੱਡੀਆਂ ਨੂੰ ਦੇਖ ਕੇ? ਯਾਰ ਫੱਟੇ ਮੂੰਹ। ਕੱਲ ਨੂੰ ਕਿਸੇ ਦੇ ਮਰਗ ਤੇ ਗਏ ਨਾ ਤੇ ਫੁੱਲ ਚੁਗਣ ਗਏ ਤੇ ਸਿਵਿਆਂ 'ਚ ਆ ਕੇ ਨਾ ਕਹਿ ਦੀਂ ਸੋ ਕਿਊਟ, ਤੇ ਅਗਲਾ ਕਹਦੇ ਖੜ ਜਾ, ਨਾਲ ਦੇ ਜਿਹਨੂੰ ਪਾ ਕੇ ਇਹਨੂੰ ਮਚਾਓ, ਇਹਦੀਆਂ ਹੱਡੀਆਂ ਨੂੰ ਦੇਖਾਂਗੇ ਸੋ ਕਿਊਟ ਆ ਕਿ ਨਹੀਂ। ਦੱਸਿਓ ਕੌਣ ਸੀਗਾ ਜੇ ਕਿਸੇ ਨੇ ਵੀਡੀਓ ਦੇਖੀ ਆ ਤਾਂ ਉਹਦੀ। ਮੀਆਂ ਬੀਬੀ ਆ ਦੋਨੇ ਕੈਨੇਡਾ ਦੇ। ਲੈ ਮਿੱਤਰੋ, ਟਰੱਕ 'ਚ ਕਰ ਲਿਆ ਆਪਾਂ ਸਮਾਨ ਸਮੂਨ ਆਪਣਾ ਇਕੱਠਾ। ਆ ਭਰਤੇ ਦੋ ਬੈਗ ਤੇ ਚੱਲੀਏ ਕਹਿੰਦੇ ਵੀ ਘਰਾਂ ਨੂੰ ਹੁਣ। ਤੇ ਤੁਸੀਂ ਕਰੋ ਸਪੋਰਟ ਸਾਰੇ ਜਾਣੇ, ਚੈਨਲ ਕਰ ਲਓ ਸਬਸਕ੍ਰਾਈਬ ਆਪਣਾ, ਠੀਕ ਆ, ਮਿਲਦੇ ਆ ਫੇਰ।